ਲੋਕ ਗੀਤਾਂ ਦੇ ਸਫ਼ਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇਸ ਚੈਨਲ ਤੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਸੋਹਣੇ ਤੋਂ ਸੋਹਣਾ ਲੋਕ ਗੀਤ ਤੁਹਾਡੇ ਸਨਮੁਖ ਕਰੀਏ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ ਤੇ ਤੁਹਾਡੀ ਉਡੀਕ ਨੂੰ ਜਿਹੜਾ ਹੈਗਾ ਬੂਰ ਪਾਉਣ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਇਸ ਚੈਨਲ ਤੇ ਫੇਰ ਹਾਜ਼ਰ ਹੋਏ ਹਾਂ। ਇਹ ਲੋਕ ਗੀਤ ਬੜੇ ਪੁਰਾਣੇ ਸਮੇਂ ਦਾ ਲੋਕ ਗੀਤ ਆ ਤੇ ਇਸ ਦੇ ਵਿੱਚ ਇੱਕ ਵਿਆਹੀ ਵਰੀ ਔਰਤ ਦੀਆਂ ਭਾਵਨਾਵਾਂ ਨੇ ਜੋ ਉਹ ਆਪਣੇ ਦਿਓਰ ਦੇ ਨਾਲ ਸਾਂਝੀਆਂ ਕਰਦੀ ਆ। ਤੇ ਅੱਜ ਫਿਰ ਆਪਾਂ ਹੁਣ ਇਸ ਲੋਕ ਗੀਤ ਦੇ ਵਿੱਚ ਸੁਣੀਏ ਕਿ ਉਹਦੀਆਂ ਕਿਹੜੀਆਂ ਭਾਵਨਾਵਾਂ ਨੇ ਜਿਹੜੀਆਂ ਅਧੂਰੀਆਂ ਰਹਿ ਗਈਆਂ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ, ਫੁੱਲਾਂ ਉੱਤੇ ਦਿਲ ਮੇਰਾ। ਵੇ ਨਿੱਕਿਆ ਦਿਉਰਾ, ਫੁੱਲਾਂ ਉੱਤੇ ਦਿਲ ਮੇਰਾ। ਰਾਤ ਗਈ ਹੋਇਆ ਪਹਿਰ ਦਾ ਤੜਕਾ, ਆਇਆ ਨਹੀਂ ਵੀਰ ਤੇਰਾ। ਵੇ ਨਿੱਕਿਆ ਦਿਉਰਾ, ਆਇਆ ਨਹੀਂ ਵੀਰ ਤੇਰਾ। ਚਾੜੇ ਲਏ ਹੱਥੇ ਆਰਾਂ ਦੇ ਦਸਤੇ, ਘੋੜਿਆਂ ਨੂੰ ਪੈ ਗਿਆ ਦਾਣਾ। ਨੀ ਭਾਬੋ ਵੱਡੀਏ, ਘੋੜਿਆਂ ਨੂੰ ਪੈ ਗਿਆ ਦਾਣਾ। ਖੋਲੋ ਜੀ ਤਕੀਆ, ਪੀੜ੍ਹੀਏ ਘੋੜਾ, ਵੀਰੇ ਨੇ ਬਸਰੇ ਨੂੰ ਜਾਣਾ। ਨੀ ਭਾਬੋ ਵੱਡੀਏ, ਵੀਰੇ ਨੇ ਬਸਰੇ ਨੂੰ ਜਾਣਾ।
ਮਰ ਜਾਏ ਵੇ ਤੇਰੀ ਰਾਣੀ ਫਰੰਗੀਆ, ਤੂੰ ਵੀ ਮਰੇ ਅੱਧ ਵਾਟੇ। ਵੇ ਮਰ ਜਾਣਿਆ ਫਰੰਗੀਆ, ਤੂੰ ਵੀ ਮਰੇ ਅੱਧ ਵਾਟੇ। ਗੱਲਾਂ ਨਾ ਕੀਤੀਆਂ, ਚਾਅ ਵੀ ਨਾ ਲੱਥੜਾ, ਸੱਦ ਬੁਲਾਏ ਪਹਿਲੀ ਰਾਤੇ। ਵੇ ਮਰ ਜਾਣਿਆ ਫਰੰਗੀਆ, ਸੱਦ ਬੁਲਾਏ ਪਹਿਲੀ ਰਾਤੇ। ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ, ਫੁੱਲਾਂ ਉਤੇ ਦਿਲ ਮੇਰਾ। ਵੇ ਨਿੱਕਿਆ ਦਿਉਰਾ, ਫੁੱਲਾਂ ਉਤੇ ਦਿਲ ਮੇਰਾ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਤੁਹਾਡੇ ਰੂਬਰੂ ਕੀਤਾ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਚੰਗਾ ਲੱਗਿਆ ਹੋਵੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਅਗਲੇ ਦਿਨ ਅਸੀਂ ਫੇਰ ਕੋਈ ਨਾ ਕੋਈ ਲੋਕ ਗੀਤ ਲੈ ਕੇ ਇਸੇ ਚੈਨਲ ਤੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।